ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Sanjha tv, ਮੈਂ ਤੁਹਾਡਾ charan kamal singh mann. The final news 'ਚ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਤੰਦਰੁਸਤ ਹੋ ਤੇ ਚੜ੍ਹਦੀ ਕਲਾ 'ਚ ਹੋ। ਸੋ ਅੱਜ ਦੇ ਐਪੀਸੋਡ ਦੇ ਸਾਡੇ ਸਪਾਂਸਰ ਨੇ ਸੇਵ ਔਨ ਫੂਡ। ਘਰ ਦੇ ਰਾਸ਼ਨ ਲਈ ਹੁਣ ਮਹਿੰਗਾਈ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਰਾਸ਼ਨ ਦੇ ਹਰ ਸਮਾਨ ਦੇ ਬਾਕਮਾਲ ਆਫਰਾਂ ਲੈਣੀਆਂ ਚਾਹੁੰਦੇ ਹੋ ਤਾਂ ਫਿਰ ਛੇਤੀ ਕਰੋ ਤੇ ਆ ਜਾਓ ਸੇਵਨ ਫੂਡ ਤੇ। ਇੱਥੋਂ ਦੀਆਂ ਆਫਰਾਂ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਹਰ ਇੱਕ ਫੈਸਟੀਵਲ ਤੇ ਆਮ ਦਿਨਾਂ ਵਿੱਚ ਵੀ ਖਾਸ ਆਫਰਾਂ ਲਈ ਯਾਦ ਰੱਖੋ ਬਸ ਸੇਵ ਔਨ ਫੂਡ ਨੂੰ। ਤੇ ਸਾਡੇ ਦੂਜੇ ਸਪਾਂਸਰ ਨੇ ਪਲਾਨ ਇੰਸ਼ੋਰੈਂਸ। ਅੱਜ ਦੀ ਦੌੜ ਵਿੱਚ ਬੀਮਾ ਹੈ ਬੇਹੱਦ ਜ਼ਰੂਰੀ। ਕਿਸੇ ਵੀ ਤਰ੍ਹਾਂ ਦੇ ਬੀਮੇ ਬਾਰੇ ਮੁਕੰਮਲ ਜਾਣਕਾਰੀ ਤੇ ਬੀਮਾ ਕਰਵਾਉਣ ਲਈ ਇੱਕੋ ਹੀ ਭਰੋਸੇਮੰਦ ਨਾਂ ਹੈ plan insurance, 128 street, Surrey, BC, Canada. All around pizza, pizza ਅਜਿਹਾ ਕਿ ਵੇਖਦੇ ਹੀ ਮੂੰਹ ਵਿੱਚੋਂ ਪਾਣੀ ਆ ਜਾਵੇ। ਸਭ ਤੋਂ ਸਵਾਦ, ਤਾਜ਼ੇ ਤੇ ਵੈਰਾਈਟੀ ਭਰਪੂਰ ਪੀਜ਼ੇ ਦੇ ਲਈ ਸਰੀ ਬਸ ਇੱਕੋ ਹੀ ਨਾਂ ਨੂੰ ਹਮੇਸ਼ਾ ਯਾਦ ਰੱਖੋ, ਆਲ ਅਰਾਊਂਡ ਪੀਜ਼ਾ। ਬਸ ਇੱਕ ਕਾਲ ਕਰੋ ਤੇ ਪੀਜ਼ਾ ਤੁਹਾਡੇ ਕੋਲ। ਸੋ ਹੁਣ ਇੱਕ ਨਿਗਾਹ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਜੰਮੂ ਕਸ਼ਮੀਰ ਦੇ ਅਖਨੂਰ ਸੈਕਟਰ ਵਿੱਚ ਸੈਨਾ ਦਾ ਜੀਸੀਓ ਸ਼ਹੀਦ, ਅੱਤਵਾਦੀਆਂ ਨਾਲ ਹੋਈ ਮੁੱਠਭੇੜ ਦੇ ਦੌਰਾਨ ਸੈਨਾ ਦਾ ਅਫਸਰ ਹੋਇਆ ਸ਼ਹੀਦ। ਅਖਨੂਰ ਦੇ ਕੇਰੀ ਬਟਲ ਇਲਾਕੇ ਵਿੱਚ ਦੇਰ ਰਾਤ ਹੋਇਆ ਸੀ ਐਨਕਾਊਂਟਰ। ਐਨਕਾਊਂਟਰ ਤੋਂ ਬਾਅਦ ਸੁਰੱਖਿਆ ਬਲਾਂ ਨੇ ਪੂਰੇ ਇਲਾਕੇ ਨੂੰ ਘੇਰ ਲਿਆ ਸੀ। ਕਿਸ਼ਤਵਾੜ ਵਿੱਚ ਦੂਜੇ ਐਨਕਾਊਂਟਰ ਦੌਰਾਨ ਸੈਨਾ ਨੇ ਅੱਤਵਾਦੀ ਮਾਰੇ ਗਏ। ਐਨਕਾਊਂਟਰ ਦੌਰਾਨ ਸੈਨਾ ਨੇ 3 ਅੱਤਵਾਦੀਆਂ ਨੂੰ ਮਾਰ ਗਿਰਾਇਆ ਸੀ। ਮਾਰੇ ਗਏ ਤਿੰਨੇ ਅੱਤਵਾਦੀਆਂ ਦਾ ਸਬੰਧ ਜੈਸ਼ ਏ ਮੁਹੰਮਦ ਦੇ ਨਾਲ ਦੱਸਿਆ ਜਾ ਰਿਹਾ। ਮੁੱਠਭੇੜ ਦੌਰਾਨ ਸੈਨਾ ਦੇ ਟੌਪ ਕਮਾਂਡਰ ਸੈਫੁੱਲਾ ਵੀ ਮਾਰਿਆ ਗਿਆ। ਇਸ ਤੋਂ ਪਹਿਲਾਂ ਸੈਨਾ ਨੇ ਬਾਰਡਰ ਤੇ ਇੱਕ ਘੁਸਪੈਠੀਏ ਨੂੰ ਵੀ ਮਾਰ ਗਿਰਾਇਆ ਸੀ।
4 ਤੇ 5 ਅਪ੍ਰੈਲ ਦੀ ਰਾਤ ਨੂੰ ਆਰਐਸਪੁਰਾ ਸੈਕਟਰ ਵਿੱਚ ਇੱਕ ਘੁਸਪੈਠੀਆ ਸੇਨਾ ਵੱਲੋਂ ਜਿਹੜਾ ਉਹ ਮਾਰਿਆ ਗਿਆ ਸੀਗਾ। ਸੋ ਹੁਣ ਇੱਕ ਨਿਗਾਹ ਮਾਰਦੇ ਹਾਂ ਅਗਲੀ ਖਬਰ ਦੇ ਵੱਲ। ਤਰਨਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਐਨਕਾਊਂਟਰ ਹੋਇਆ। ਤਰਨਤਾਰਨ ਦੇ ਪੱਟੀ ਇਲਾਕੇ ਵਿੱਚ ਪੁਲਿਸ ਤੇ ਗੈਂਗਸਟਰ ਵਿਚਾਲੇ ਐਨਕਾਊਂਟਰ ਦੌਰਾਨ ਗੈਂਗਸਟਰ ਹਰਿੰਦਰ ਸਿੰਘ ਜ਼ਖਮੀ ਹੋਇਆ। ਗੈਂਗਸਟਰ ਪ੍ਰਭ ਦਾਸੂਵਾਲ ਦਾ ਸਰਗਨਾ ਦੱਸਿਆ ਜਾ ਰਿਹਾ ਹਰਿੰਦਰ ਸਿੰਘ। ਪੱਟੀ ਮੇਨ ਰੋਡ ਤੇ ਨਾਕਾਬੰਦੀ ਦੌਰਾਨ ਪਹਿਲਾਂ ਹਰਿੰਦਰ ਸਿੰਘ ਨੇ ਫਾਇਰਿੰਗ ਕੀਤੀ। ਜਵਾਬੀ ਕਾਰਵਾਈ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਅਤੇ ਗੈਂਗਸਟਰ ਨੂੰ ਗੋਲੀ ਲੱਗੀ ਹੈ। ਹਰਿੰਦਰ ਸਿੰਘ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਪੁਲਿਸ ਦੇ ਮੁਤਾਬਕ ਪੱਟੀ ਇਲਾਕੇ ਵਿੱਚ ਹੋਈਆਂ 3 ਵਾਰਦਾਤਾਂ ਵਿੱਚ ਹਰਿੰਦਰ ਸਿੰਘ ਦਾ ਨਾਮ ਸ਼ਾਮਿਲ ਸੀ। ਪੱਟੀ ਦੇ ਕਈ ਇਲਾਕਿਆਂ ਵਿੱਚ ਹਰਿੰਦਰ ਸਿੰਘ ਨੇ ਜ਼ਬਰੀ ਵਸੂਲੀ ਦਾ ਜਿਹੜਾ ਗੋਰਖ ਧੰਦਾ ਉਹ ਚਲਾਇਆ ਹੋਇਆ ਸੀ। ਪੁਲਿਸ ਨੇ ਮੌਕੇ ਤੇ ਇੱਕ ਪਿਸਤੌਲ ਤੇ ਹੋਰ ਵੀ ਅਸਲਾ ਬਰਾਮਦ ਕੀਤਾ। ਕੀ ਕੁਝ ਕਿਹਾ ਪੁਲਿਸ ਪ੍ਰਸ਼ਾਸਨ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇੱਕ ਖੁਫੀਆ ਇਨਫੋਰਮੇਸ਼ਨ ਮਿਲੀ ਸੀ ਕਿ ਪਿਛਲੇ ਦਿਨਾਂ 'ਚ ਜਿਹੜੀ ਤਿੰਨ ਵਾਰਦਾਤਾਂ ਹੋਈਆਂ, ਪਹਿਲੀ ਜਿਹੜੀ ਖੇਮਕਰਨ ਪੈਟਰੋਲ ਪੰਪ ਦੇ ਬਾਹਰ ਫਾਇਰਿੰਗ ਕਰਕੇ ਗਏ ਹੈ, ਦੂਸਰੀ ਜਿਹੜੀ ਐਡਵੋਕੇਟ ਦੇ ਘਰ ਦੇ ਬਾਹਰ ਫਾਇਰਿੰਗ ਕਰਕੇ ਗਏ ਹੈ ਤੇ ਤੀਸਰੀ ਜਿਹੜੀ 2-3 ਦਿਨ ਪਹਿਲੇ ਸੇਂਟ ਕਬੀਰ ਕਨਵੈਂਟ ਸਕੂਲ ਦੇ ਬਾਹਰ ਫਾਇਰਿੰਗ ਕਰਕੇ ਗਏ ਹੈ। ਇਹ ਤਿੰਨਾਂ ਦਾ ਦੋਸ਼ੀ ਜੋ ਕਿ ਇੱਕ ਵਾਂਟਡ ਸੀ ਸਾਨੂੰ ਐਂਡ ਜਿਹੜਾ ਪ੍ਰਭ ਦਾਸੂਵਾਲ ਦੇ ਨਾਲ ਕੰਮ ਕਰਦਾ, ਉਹਦੀ ਮਦਦ ਕਰਦਾ, ਉਹ ਸਰਹਾਲੀ ਮੰਡਾ ਤੋਂ ਪੱਟੀ ਵੱਲ ਨੂੰ ਆ ਰਿਹਾ। ਇੰਸਪੈਕਟਰ ਸਾਹਿਬ ਜੀ ਨੂੰ ਇਨਫੋਰਮੇਸ਼ਨ ਸੀ ਕਿ ਉਹ ਆ ਰਿਹਾ ਤੇ ਜੇ ਆਪਾਂ ਇੱਕ ਪ੍ਰੋਪਰ ਨਾਕਾਬੰਦੀ ਇੱਥੇ ਕਰਾਂਗੇ ਤੇ ਉਹ ਜ਼ਰੂਰ ਆਪਾਂ ਫੜ ਪਾਵਾਂਗੇ। ਇਸੇ ਇਨਫੋਰਮੇਸ਼ਨ ਦੇ ਆਧਾਰ ਤੇ SHO Sahib ji ਨੇ ਨਾਕੇ ਸਾਰੇ ਅਲਰਟ ਕਰਵਾਏ। ਜਦੋਂ ਹਰਿੰਦਰ, ਜੋ ਕਿ ਦੋਸ਼ੀ ਹੈ ਇਸ ਸਾਰੇ ਮੁਕੱਦਮਿਆਂ ਦਾ, ਸਰਹਾਲੀ ਮੰਡਾ ਵੱਲੋਂ ਆ ਰਿਹਾ ਸੀ ਤੇ ਉਹਨੇ ਜਦੋਂ ਦੇਖਿਆ ਕਿ ਅੱਗੇ ਪੁਲਿਸ ਪਾਰਟੀ ਹੈ ਤੇ ਉਹਨੇ ਤਾਬੜਤੋੜ ਫਾਇਰਿੰਗ ਕਰਨੀ ਸ਼ੁਰੂ ਕਰਤੀ। ਪੁਲਿਸ ਪਾਰਟੀ ਨੇ ਆਪਣੇ ਸੈਲਫ ਡਿਫੈਂਸ 'ਚ ਕੁਝ ਗੋਲੀਆਂ ਚਲਾਈਆਂ, ਜਿਨ੍ਹਾਂ ਵਿੱਚੋਂ ਇੱਕ ਗੋਲੀ ਇਹਦੀ ਲੱਤ 'ਤੇ ਲੱਗੀ ਹੈ। ਇਹਨੂੰ ਆਪਾਂ ਹਸਪੀਟਲ ਭੇਜ ਦਿੱਤਾ ਹੈ ਅਤੇ ਬਾਕੀ ਦੀ ਤਫਤੀਸ਼ ਚੱਲ ਰਹੀ ਹੈ।
ਹਰਿੰਦਰ ਦਾ ਕੋਈ ਬੈਕਗ੍ਰਾਉਂਡ ਸਰ?
ਹਰਿੰਦਰ ਦਾ ਬੈਕਗ੍ਰਾਉਂਡ, ਉਹਦੇ 'ਤੇ ਪਹਿਲੇ ਵੀ ਇੱਕ ਪਰਚਾ ਹੋ ਰੱਖਿਆ, ਪਰ ਜਿਹੜੀ ਬਾਕੀ ਤਿੰਨ ਵਾਰਦਾਤਾਂ ਸੀ ਉਹ ਵੀ ਆਪਾਂ ਚੈੱਕ ਕਰ ਰਹੇ ਹਾਂ।
ਇਕੱਲਾ ਸੀ ਸਰ, ਨਾਲ ਕੋਈ ਐਸੋਸੀਏਟ ਹੈਗਾ ਸੀ? ਕਿਹਦੇ ਤੇ ਸੀ?
ਇਹ ਇਕੱਲਾ ਹੀ ਆ ਰਿਹਾ ਸੀ।
ਕਿਹਦੇ ਤੇ ਸੀ ਸਰ?
ਮੋਟਰਸਾਈਕਲ ਦੇ ਉੱਪਰ।
ਅੱਛਾ, ਕੋਈ ਵੈਪਨ ਰਿਕਵਰ ਹੋਇਆ ਕੁਝ?
ਜੀ ਹਾਂ, ਵੈਪਨ ਵੀ ਰਿਕਵਰ ਹੋਇਆ, ਪਿਸਟਲ ਰਿਕਵਰ ਹੋਇਆ, ਇੰਡੀਅਨ ਮੇਡ।
ਕਿਹੜਾ?
ਪੰਜਾਬ ਜਿੱਥੇ ਗੈਂਗਸਟਰਵਾਦ ਦੀ ਲੜਾਈ ਲੜ ਰਿਹਾ, ਦੂਜੇ ਪਾਸੇ ਨਸ਼ਿਆਂ ਦੀ ਵੀ ਲੜਾਈ ਲੜ ਰਿਹਾ ਹੈ। ਪੰਜਾਬ ਪੁਲਿਸ ਬੜਾ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ, ਕਿਉਂਕਿ ਗੈਂਗਸਟਰਾਂ ਨੂੰ ਹੁਣ ਕਿਸੇ ਵੀ ਕੀਮਤ ਦੇ ਉੱਪਰ ਬਖਸ਼ਿਆ ਨਹੀਂ ਜਾਵੇਗਾ। ਜੇ ਆਪਾਂ ਪਿਛਲੇ ਕੁਝ ਸਮੇਂ ਦੀ ਗੱਲ ਕਰੀਏ ਤਾਂ ਲਗਾਤਾਰ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਸ਼ਰਾਰਤੀ ਅਨਸਰਾਂ ਨੂੰ ਸਾਫ਼ ਤੌਰ ਤੇ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਜਿਹੜੀ ਹੈ ਉਹ ਚੇਤਾਵਨੀ ਦਿੱਤੀ ਗਈ ਹੈ ਵੀ ਕਿਸੇ ਵੀ ਕੀਮਤ ਦੇ ਉੱਪਰ ਸ਼ਰਾਰਤੀ ਅਨਸਰ ਨੇ ਜਿਹੜੇ, ਗੈਂਗਸਟਰ ਨੇ ਜਿਹੜੇ ਆਪਣਾ ਇੱਕ ਗੋਰਖ ਧੰਦਾ, ਚਾਹੇ ਉਹ ਵਿਦੇਸ਼ਾਂ 'ਚ ਬੈਠ ਕੇ ਜਾਂ ਫਿਰ ਜੇਲ੍ਹਾਂ 'ਚ ਬੈਠ ਕੇ ਜਾਂ ਫਿਰ ਇੱਥੇ ਜਿਹੜਾ ਜਬਰੀ ਵਸੂਲੀ ਵਾਲਾ ਇੱਕ ਰੰਗਦਾਰੀ ਦਾ ਨਵਾਂ ਟ੍ਰੈਂਡ ਜਿਹੜਾ ਪੰਜਾਬ ਦੇ ਵਿੱਚ ਸ਼ੁਰੂ ਹੋਇਆ, ਉਹਨੂੰ ਜਿਹੜਾ ਉਹ ਜੜ੍ਹ ਤੋਂ ਖਤਮ ਕੀਤਾ ਜਾਊਗਾ। ਸੋ ਪੰਜਾਬ ਪੁਲਿਸ ਵੱਲੋਂ ਬੜਾ ਸ਼ਲਾਘਾ ਵਾਲਾ ਕੰਮ ਕਹਿ ਸਕਦੇ ਹਾਂ, ਕਿਉਂਕਿ ਇਹ ਬਾਰਡਰ ਸਟੇਟ ਹੈ ਤੇ ਅਮਨ ਸ਼ਾਂਤੀ ਨੂੰ ਬਹਾਲ ਕਰਨ ਦੇ ਲਈ ਪੰਜਾਬ ਪੁਲਿਸ ਵਚਨਬੱਧ ਹੈ। ਨਾਲੋਂ ਨਾਲ ਆਪਾਂ ਅਗਲੀ ਖਬਰ ਵੱਲ ਵੀ ਰੁਖ ਕਰਦੇ ਹਾਂ। ਅਕਾਲੀ ਦਲ ਨਾਲ ਜੁੜੀ ਹੋਈ ਅਗਲੀ ਖਬਰ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਨਵਾਂ ਪ੍ਰਧਾਨ ਮਿਲ ਸਕਦਾ। ਅੰਮ੍ਰਿਤਸਰ ਵਿਖੇ ਪਾਰਟੀ ਵੱਲੋਂ ਅੱਜ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਵੇਗੀ। ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਜਿਹੜੀ ਆ ਉਹ ਪ੍ਰਧਾਨ ਦੀ ਚੋਣ ਕੀਤੀ ਜਾਵੇਗੀ। ਥੋੜੀ ਦੇਰ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਅਹਿਮ ਮੀਟਿੰਗ ਸ਼ੁਰੂ ਹੋਣ ਜਾ ਰਹੀ ਹੈ। ਪਾਰਟੀ ਦੇ ਸਾਰੇ ਸੀਨੀਅਰ ਨੇਤਾ ਇਸ ਵੇਲੇ ਅੰਮ੍ਰਿਤਸਰ ਵਿਖੇ ਮੌਜੂਦ ਨੇ। ਨਵੇਂ ਪ੍ਰਧਾਨ ਦੇ ਰੂਪ ਵਿੱਚ ਸੁਖਬੀਰ ਸਿੰਘ ਬਾਦਲ ਦੀ ਚੋਣ ਦੀ ਚਰਚਾ ਜਿਹੜੀ ਉਹ ਮੁੜ ਤੋਂ ਚੱਲ ਪਈ ਆ। ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਬਲਵਿੰਦਰ ਸਿੰਘ ਭੂੰਦੜ ਦੀ ਪ੍ਰਧਾਨਗੀ ਦੀ ਵੀ ਜਿਹੜੇ ਆ ਉਹ ਦੌੜ ਦੇ ਵਿੱਚ ਨੇ। ਹਰਸਿਮਰਤ ਕੌਰ ਬਾਦਲ ਦਾ ਵੀ ਪ੍ਰਧਾਨ ਵਜੋਂ ਨਾਮ ਸਾਹਮਣੇ ਆ ਰਿਹਾ। ਨਵੇਂ ਪ੍ਰਧਾਨ ਦੀ ਚੋਣ ਤੋਂ ਪਹਿਲਾਂ ਵਿਰੋਧੀਆਂ ਨੇ ਵੀ ਕਈ ਸਵਾਲ ਖੜੇ ਕੀਤੇ ਨੇ। ਅਕਾਲੀ ਦਲ ਦੇ ਬਾਗੀ ਧੜੇ ਨੇ ਵੀ ਇਸ ਚੋਣ ਪ੍ਰਕਿਰਿਆ ਤੇ ਸਵਾਲ ਖੜੇ ਕੀਤੇ ਨੇ। ਬਾਗੀ ਧੜੇ ਨੇ ਕਿਹਾ ਕਿ ਨਵੀਂ ਸੁਰਖੀ ਬਿੰਦੀ ਲਾ ਕੇ ਸੁਖਬੀਰ ਬਾਦਲ ਨੂੰ ਮੁੜ ਤੋਂ ਜਿਹੜਾ ਲਾਂਚ ਕਰਨ ਦੀ ਤਿਆਰੀ ਚੱਲ ਰਹੀ ਹੈ। ਪ੍ਰਧਾਨ ਦੇ ਨਾਲ ਨਾਲ ਅੱਜ ਨਵੀਂ ਵਰਕਿੰਗ ਕਮੇਟੀ ਲਈ ਵੀ ਕੀਤੀ ਜਾਵੇਗੀ ਚੋਣ। ਵਰਕਿੰਗ ਕਮੇਟੀ ਦੀ ਚੋਣ ਲਈ 567 ਦੇ ਕਰੀਬ ਪ੍ਰਤੀਨਿਧੀ ਕਰਨਗੇ ਵੋਟ। ਅਕਾਲੀ ਦਲ ਨੇ 23 ਅਪ੍ਰੈਲ ਨੂੰ ਤਲਵੰਡੀ ਸਾਬੋ ਵਿਖੇ ਇੱਕ ਸਿਆਸੀ ਕਾਨਫਰੰਸ ਹੈ ਜਿਹੜੀ ਰੱਖੀ ਹੋਈ ਹੈ। ਪਾਰਟੀ ਦੇ ਨਵੇਂ ਪ੍ਰਧਾਨ 23 ਅਪ੍ਰੈਲ ਨੂੰ ਤਲਵੰਡੀ ਸਾਬੋ ਵਿਖੇ ਜਿਹੜਾ ਪ੍ਰੈਸ ਕਾਨਫਰੰਸ ਹੋਣ ਜਾ ਰਹੀ ਹੈ, ਉਹਦੇ 'ਚ ਸੰਦੇਸ਼ ਦੇਣਗੇ। ਪਰ ਇੱਥੇ ਸਵਾਲ ਇਹ ਖੜਾ ਹੁੰਦਾ ਹੈ, 2 ਦਸੰਬਰ ਦੇ ਉਹ ਫੈਸਲੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਪਰੋਂ ਸੁਣਾਏ ਹੋਏ, ਜਦੋਂ ਜਥੇਦਾਰ ਸਿੰਘ ਸਾਹਿਬਾਨ ਨੇ ਬਾਗੀ ਤੇ ਦਾਗੀ ਸਾਰੇ ਜਿਹੜੇ ਇਕੱਠੇ ਕਰਕੇ ਉਹਨਾਂ ਤੇ ਜੋ ਇਲਜ਼ਾਮ ਸੀਗੇ, ਜੋ ਬਜਰ ਗੁਨਾਹ ਹੋਏ ਸੀ ਪੰਜਾਬ ਦੇ ਵਿੱਚ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ ਸਰਕਾਰ ਸੀ, ਚਾਹੇ ਉਹ ਸੁਮੇਧ ਸੈਣੀ ਨੂੰ ਡੀਜੀਪੀ ਲਾਉਣਾ ਹੋਵੇ, ਇਜ਼ਹਾਰ ਆਲਮ ਨੂੰ ਟਿਕਟਾਂ ਦੇਣੀਆਂ ਹੋਣ ਜਾਂ ਫਿਰ ਸੌਦਾ ਸਾਧ ਰਾਮ ਰਹੀਮ ਨੂੰ ਮੁਆਫੀ ਦੇਣ ਦਾ ਮਸਲਾ ਹੋਵੇ। ਉਸ ਤੋਂ ਬਾਅਦ ਫਿਰ ਬੜਾ ਸੈਂਸਿਟਿਵ ਇੱਕ ਹੋਰ ਮਸਲਾ ਸੀਗਾ ਜਿਹੜਾ ਕੋਟਕਪੂਰਾ ਤੇ ਬਰਗਾੜੀ ਵਾਲਾ ਗੋਲੀ ਕਾਂਡ। ਉਸ ਤੋਂ ਪਹਿਲਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਹੈ ਉਹ ਬੇਅਦਬੀ ਹੋਈ ਸੀ। ਸੋ ਉਹ ਬਜਰ ਗੁਨਾਹਾਂ ਤੋਂ ਬਾਅਦ ਧਾਰਮਿਕ ਸਜ਼ਾਵਾਂ ਵੀ ਦਿੱਤੀਆਂ ਗਈਆਂ। ਹਾਲਾਂਕਿ ਜਥੇਦਾਰ ਸਿੰਘ ਸਾਹਿਬਾਨ ਨੇ ਇਹ ਵੀ ਗੱਲ ਆਖੀ ਵੀ ਭਾਈ ਇਹ ਜਿਹੜਾ ਬਾਗੀ ਤੇ ਦਾਗੀ ਨੇ ਲੀਡਰਸ਼ਿਪ ਹੈ, ਇਹ ਸਿਧਾਂਤਕ ਤੇ ਇਖਲਾਕੀ ਤੌਰ ਤੇ ਲੀਡਰਸ਼ਿਪ ਦੀ ਅਗਵਾਈ ਨਹੀਂ ਕਰ ਸਕਦੀ, ਕਿਉਂਕਿ ਜੋ ਪੰਥਕ ਸਿਆਸਤ ਦੇ ਵਿੱਚ ਇਸ ਸਮੇਂ ਭੱਬਲ ਭੂਸਾ ਆਪਾਂ ਕਹਿ ਸਕਦੇ ਹਾਂ, ਕਨਫਿਊਜ਼ਨ ਕਹਿ ਸਕਦੇ ਹਾਂ ਚੱਲ ਰਹੀ ਹੈ, ਲੋਕਾਂ ਨੂੰ ਵੀ ਸਮਝ ਨਹੀਂ ਆ ਰਹੀ ਵੀ ਅਵਗਿਆ ਕੀਤੀ ਗਈ ਹੈ ਜਿਹੜੇ ਫੈਸਲੇ ਸੁਣਾਏ ਗਏ ਜਾਂ ਫਿਰ ਉਹਨਾਂ ਨੂੰ ਇਨ ਬਿਨ ਲਾਗੂ ਕਰਕੇ ਮੰਨ ਲਿਆ ਗਿਆ। ਕਿਉਂਕਿ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬਾਨ ਵੱਲੋਂ, ਤੇ ਉਸ ਤੋਂ ਬਾਅਦ ਫਿਰ 7 ਦੇ ਵਿੱਚੋਂ 5 ਮੈਂਬਰ ਰਹਿ ਜਾਂਦੇ ਨੇ, ਉਹਨਾਂ ਵੱਲੋਂ ਭਰਤੀ ਸ਼ੁਰੂ ਕੀਤੀ ਜਾਂਦੀ ਹੈ ਤੇ ਇਧਰੋਂ ਜਿਹੜਾ ਬਾਦਲ ਧੜਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦਾ, ਉਹਨਾਂ ਵੱਲੋਂ ਵੀ ਭਰਤੀ ਜਿਹੜੀ ਆ ਉਹ ਨਾਲੋਂ ਨਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ। ਉਹ ਕਹਿੰਦੇ ਡੈਲੀਗੇਟਸ ਦੀ ਜਿਹੜੀ ਆ ਭਰਤੀ ਚੱਲ ਰਹੀ ਹੈ, 35 ਲੱਖ ਦੀ ਭਰਤੀ ਦਾ ਹਵਾਲਾ ਜਿਹੜਾ ਉਹ ਬਾਦਲ ਧੜੇ ਵੱਲੋਂ ਦਿੱਤਾ ਗਿਆ। ਪਰ ਇੱਥੇ ਸਵਾਲ ਇਹ ਖੜਾ ਹੁੰਦਾ ਕਿਉਂਕਿ ਜੋ ਸੁਖਜਿੰਦਰ ਸਿੰਘ ਰੰਧਾਵਾ ਹੋਣਾ ਨੇ ਇਲੈਕਸ਼ਨ ਕਮਿਸ਼ਨ ਨੂੰ ਲੈਟਰ ਲਿਖਿਆ ਜਾਂ ਜੋ ਇਸ ਸਮੇਂ ਚੱਲ ਰਿਹਾ ਵੀ ਇਹਦੇ ਪਿੱਛੇ ਅਕਾਲੀ ਵਿਰੋਧੀ ਤਾਕਤਾਂ ਨੇ ਜਿਹੜੀਆਂ ਉਹ ਵੱਡੇ ਪੱਧਰ ਤੇ ਕੰਮ ਕਰ ਰਹੀਆਂ ਨੇ। ਪਰ ਅੱਜ ਪ੍ਰਧਾਨ ਦੀ ਚੋਣ ਹੋ ਸਕਦੀ ਹੈ। ਹਾਲਾਂਕਿ ਇੱਥੇ ਸਵਾਲ ਇਹ ਵੀ ਖੜੇ ਕੀਤੇ ਜਾਂਦੇ ਨੇ ਵੀ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੜ ਤੋਂ ਪ੍ਰਧਾਨ ਲਾ ਲਿਆ ਜਾਂਦਾ ਤਾਂ ਕੀ ਇਸ ਸਮੇਂ ਜੋ ਕ੍ਰਾਈਸਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਚੱਲ ਰਿਹਾ, ਕੀ ਉਹ ਉਸਦੇ ਤੋਂ ਮੁੜ ਸੁਰਜੀਤ ਹੋ ਪਾਊਗਾ? ਕੀ ਪੰਜਾਬ ਦੇ ਲੋਕ ਦੁਬਾਰਾ ਮੁੜ ਤੋਂ ਅਕਾਲੀ ਦਲ ਨੂੰ ਅਸੈਪਟ ਕਰਨਗੇ? ਇਹ ਵੱਡੇ ਸਵਾਲ ਨੇ, ਸਵਾਲਾਂ ਦੇ ਜਵਾਬ ਲੈਣੇ ਵੀ ਬੇਹੱਦ ਜ਼ਰੂਰੀ ਨੇ। ਸਭ ਤੋਂ ਪਹਿਲਾਂ ਆਪਾਂ ਦਲਜੀਤ ਸਿੰਘ ਚੀਮਾ ਹੋਣਾ ਨੇ ਕੀ ਕਿਹਾ, ਉਹ ਸੁਣ ਲੈਂਦੇ ਹਾਂ।
ਉਹਨਾਂ ਨੇ ਜਿਹੜੇ ਚੁਣ ਕੇ ਭੇਜੇ ਤੇ ਅੱਜ ਗੁਰੂ ਰਾਮਦਾਸ ਜੀ ਮਹਾਰਾਜ ਦੀ ਬਖਸ਼ਿਸ਼ ਦੇ ਸਦਕਾ ਇੱਥੇ ਤੇਜਾ ਸਿੰਘ ਸਮੁੰਦਰੀ ਹਾਲ, ਕਿਉਂਕਿ ਅਕਾਲੀ ਦਲ ਦਾ ਜਨਮ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਸੀ 1920 ਦੇ ਵਿੱਚ, ਤੇ ਇੱਕ ਰਵਾਇਤ ਪੁਰਾਣੀ ਹਮੇਸ਼ਾ ਰਹੀ ਹੈ ਕਿ ਡੈਲੀਗੇਟ ਸੈਸ਼ਨ ਜਿਹੜਾ ਪਹਿਲਾਂ ਇੱਥੇ ਹੁੰਦਾ। ਇੱਕ ਇਮੋਸ਼ਨਲ ਅਟੈਚਮੈਂਟ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ, ਸ਼ਹਾਦਤਾਂ ਦੇ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਸੀ, ਤੇ ਫਿਰ ਉਹਦੀ ਵਾੜ ਦੇ ਤੌਰ ਦੇ ਉੱਤੇ ਕਿ ਅੱਗੋਂ ਹੋਰ ਪੰਥਕ ਮਸਲੇ ਉੱਠਣਗੇ, ਇੱਕ ਰਾਜਨੀਤਿਕ ਜਥੇਬੰਦੀ ਬਣਾਈ ਸੀ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ। ਸੋ ਇਹ ਪੁਰਾਣੀ ਇੱਕ ਭਾਵਕ ਸਾਂਝ ਹੈ ਸ਼੍ਰੋਮਣੀ ਅਕਾਲੀ ਦਲ ਦੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਇਹ ਪ੍ਰਬੰਧਕੀ ਬਲਾਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਐਸਜੀਪੀਸੀ ਦਾ ਹੈੱਡਕੁਆਟਰ ਹੈ। ਸੋ ਸ਼ੁਰੂ ਤੋਂ ਹੀ ਜਿਹੜੀ ਚੋਣ ਹੈ ਉਹ ਪਹਿਲਾਂ ਇੱਥੇ ਹੁੰਦੀ ਰਹੀ ਹੈ।
ਪਰ ਬਾਗੀ ਧੜੇ ਵੱਲੋਂ ਇਤਰਾਜ਼, ਕਮੇਟੀ ਮੈਂਬਰਾਂ ਨੇ ਇੱਥੇ ਪਹੁੰਚ ਕੇ ਇੱਕ ਮੰਗ ਪੱਤਰ ਵੀ ਦਿੱਤਾ ਕਿ ਨਾ ਹੋਣ ਦਿੱਤਾ ਜਾਵੇ।
ਦੇਖੋ, ਉਹਨਾਂ ਨੇ ਤੇ ਬਹੁਤ ਕੁਝ ਕੀਤਾ, ਉਹ ਤੇ ਅੱਜ ਖੁਲਾਸਾ ਹਾਊਸ ਦੇ ਵਿੱਚ ਵੀ ਕਰਾਂਗੇ। ਉਹਨਾਂ ਨੇ ਤੇ ਬੀਜੇਪੀ ਨਾਲ ਤਾਂ ਰਲੇ ਰਲੇ ਸੀ, ਆਰਐਸਐਸ ਨਾਲ ਤਾਂ ਰਲੇ ਰਲੇ ਸੀ, ਉਹ ਤਾਂ ਕਾਂਗਰਸ ਦੇ ਵੀ ਘਰ ਜਾ ਵੜੇ। ਸ਼੍ਰੋਮਣੀ ਅਕਾਲੀ ਦਲ ਨੂੰ ਤਬਾਹ ਕਰਨ ਵਾਸਤੇ ਕਾਂਗਰਸ ਦੀ ਮਦਦ ਵੀ ਲੈ ਗਏ। ਰੰਧਾਵਾ ਸਾਹਿਬ ਦੀ ਚਿੱਠੀ ਹੈ, ਅੱਜ ਜਾਣ ਲੱਗਿਆ ਕਹੋਗੇ ਤੇ ਮੈਂ ਪੜ੍ਹ ਦਿਆਂਗਾ। ਰੰਧਾਵਾ ਸਾਹਿਬ ਵਿਸਲ ਬਲੋਅਰ ਬਣੇ ਫਿਰਦੇ ਆ ਕਿ ਕਿਸੇ ਤਰੀਕੇ ਦੇਖੋ ਜੀ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਜਾਣਾ, ਇਹਨੂੰ ਰੋਕੋ, ਤੇ ਕਹਿੰਦੇ ਮੇਰਾ ਨਾਂ ਗੁਪਤ ਰੱਖਿਓ। ਚਿੱਠੀ ਲਿਖਦੇ ਪਏ ਆ। ਅੱਜ ਤੱਕ ਮੇਰੇ ਖਿਆਲ ਦੇਸ਼ ਦੇ ਵਿੱਚ ਇਦਾਂ ਦੀ ਕਦੀ ਉਦਾਹਰਣ ਨਹੀਂ ਹੋਣੀ ਕਿ ਕਿਸੇ ਦੂਜੀ ਪਾਰਟੀ ਦੀ ਆਪਣਾ ਇੰਟਰਨਲ ਜਿਹੜੀ ਹੈਗੀ ਆ ਚੋਣ ਚੱਲ ਰਹੀ ਹੋਵੇ ਤੇ ਦੂਜੀਆਂ ਪਾਰਟੀਆਂ ਉਹਦੇ ਉੱਤੇ ਚਿੱਠੀਆਂ ਲਿਖਣ ਇਲੈਕਸ਼ਨ ਕਮਿਸ਼ਨ 'ਚ ਵੀ ਰੋਕੋ ਰੋਕੋ ਰੋਕੋ, ਇਸ ਪਾਰਟੀ ਦਾ ਪ੍ਰਧਾਨ ਫਿਰ ਬਣ ਚੱਲਿਆ। ਇਹ ਅੱਜ ਤੱਕ ਨਹੀਂ ਹੋਣੀ। ਤੁਸੀਂ ਮੇਰੇ ਖਿਆਲ ਉਦਾਹਰਨਾਂ ਲੱਭ ਕੇ ਦੇਖੋ, ਕਿਤੇ ਨਹੀਂ ਹੋਣੀ। ਕਿਉਂਕਿ ਸਾਨੂੰ ਵੀ ਜਦੋਂ ਕੋਈ ਦੂਜੀ ਪਾਰਟੀ ਦੇ ਬਾਰੇ ਚ, ਲੀਡਰਸ਼ਿਪ ਦੇ ਬਾਰੇ ਚ ਗੱਲ ਕਰਦਾ, ਅਸੀਂ ਕਹਿੰਦੇ ਉਹਨਾਂ ਦਾ ਅੰਦਰੂਨੀ ਮਸਲਾ, ਉਹ ਸਾਰੀਆਂ ਪਾਰਟੀਆਂ ਹੀ ਕਹਿੰਦੀਆਂ। ਤੇ ਇੱਥੇ ਸਾਡੇ ਭਰਾ ਜਿਹੜੇ ਬਾਗੀ ਹੋਏ ਸੀ, ਕਹਿੰਦੇ ਸੀ ਅਸੀਂ ਸੁਪਰ ਪੰਥਕ ਆ, ਕੋਈ 5 ਮੈਂਬਰੀ ਕਮੇਟੀ ਦਾ ਦਾਅਵਾ ਕਰਦਾ ਸੀ। ਪਹਿਲਾਂ ਗਏ bhagwant mann ਕੋਲੇ ਤੇ ਉੱਥੇ ਹਾਊਸ 'ਚ ਜਾ ਕੇ ਕਹਿੰਦੇ ਜੀ ਅਕਾਲ ਤਖਤ ਦੀ ਵਿਧੀ ਵਿਧਾਨ ਬਣਾ ਦਿਓ। ਪਹਿਲਾਂ ਤਾਂ ਜਿਨ੍ਹਾਂ ਨੂੰ ਇੰਨਾ ਨਹੀਂ ਪਤਾ ਵੀ ਅਕਾਲ ਤਖਤ ਦਾ ਘੇਰਾ ਕੀ ਹੈ, ਅਕਾਲ ਤਖਤ ਦੀ ਅਹਿਮੀਅਤ ਕੀ ਹੈ, ਉੱਥੇ ਅਯਾਲੀ ਸਾਹਿਬ ਹਾਊਸ ਦੇ ਵਿੱਚ ਉੱਠ ਕੇ ਸਿਫਾਰਸ਼ਾਂ ਕਰਦੇ ਰਹੇ ਕਿ ਕਿਸੇ ਤਰੀਕੇ ਸਾਡਾ ਵਿਧੀ ਵਿਧਾਨ ਬਣਾ ਦਿਓ। ਤੇ ਜੇ ਉੱਥੋਂ ਕੰਮ ਚੱਲਿਆ ਸੀ ਤੇ ਆਹ ਜਿਹੜਾ ਹੁਣ ਇਹਨਾਂ ਨੇ ਕੰਮ ਕੀਤਾ ਕਾਂਗਰਸ ਦੇ ਘਰ ਜਾਣ ਵਾਲਾ, ਤੁਸੀਂ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਤੇ ਖੜਗੇ ਸਾਹਿਬ ਦੇ ਦਰਬਾਰ 'ਚ ਜਾ ਵੜੇ ਵੀ ਦੇਖੋ ਜੀ ਅਕਾਲੀ ਦਲ ਫਿਰ ਤਗੜਾ ਹੋ ਚੱਲਿਆ ਤੇ ਇਹ ਕਾਂਗਰਸ ਸਭ ਤੋਂ ਵੱਡੀ ਦੁਸ਼ਮਣ ਹੈ, ਤੁਸੀਂ ਮਦਦ ਕਰੋ। ਆਹ ਤਾਂ ਕਦੇ ਸੋਚਿਆ ਨਹੀਂ ਸੀ ਨਾ ਵੀ ਅਸੀਂ ਵੀ ਇਸ ਲੈਵਲ ਤੱਕ ਵੀ ਚਲੇ ਜਾਣਗੇ।
ਸੋ ਡਾਕਟਰ ਦਲਜੀਤ ਚੀਮਾ ਹੋਣਾ ਨੇ ਲਗਾਤਾਰ ਜਿਹੜਾ ਉਹ ਨਿਸ਼ਾਨਾ ਸਾਧਿਆ ਸੁਧਾਰ ਲਹਿਰ ਵਾਲਿਆਂ ਤੇ, ਨਾਲੋਂ ਨਾਲ ਸੁਖਜਿੰਦਰ ਸਿੰਘ ਰੰਧਾਵਾ ਹੋਣਾ ਤੇ ਮਨਪ੍ਰੀਤ ਇਆਲੀ ਨੂੰ ਵੀ ਘੇਰੇ ਦੇ ਵਿੱਚ ਲਿਆ। ਹਾਲਾਂਕਿ ਮਨਪ੍ਰੀਤ ਇਆਲੀ ਦਾ ਉਹ ਬਿਆਨ ਜਿਹੜਾ ਸਦਨ ਦੇ ਵਿੱਚ ਉਹਨਾਂ ਨੇ ਦਿੱਤਾ ਵੀ ਵਿਧੀ ਵਿਧਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬਾਨ ਨੂੰ ਲਾਉਣ ਦਾ ਪੰਜਾਬ ਸਰਕਾਰ ਦੇ ਕੋਲ ਜਿਹੜੀ ਹੈ ਪੇਸ਼ਕਸ਼ ਰੱਖੀ ਸੀ, ਉਸ ਤੋਂ ਬਾਅਦ ਵੀ ਜਿਹੜਾ ਇਸ ਬਿਆਨ ਦੇ ਉੱਪਰ ਕਾਫੀ ਵਿਵਾਦ ਵੀ ਹੋਇਆ, ਚਰਚਾਵਾਂ ਵੀ ਚੱਲੀਆਂ ਵੀ ਇਆਲੀ ਸਾਹਿਬ ਨੂੰ ਹਲੇ ਇਹੀ ਨਹੀਂ ਪਤਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕੀ ਮਰਿਆਦਾ ਹੈ ਤੇ ਉਹ ਵਿਧੀ ਵਿਧਾਨ ਆ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਲਾਗੂ ਕੀਤਾ ਜਾ ਸਕਦਾ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੱਡਾ ਸ਼ਾਨਮੱਤਾ ਇਤਿਹਾਸ ਹੈ, ਬਜ਼ੁਰਗਾਂ ਵੱਲੋਂ ਆਪਣਾ ਖੂਨ ਦੇ ਕੇ ਸੰਘਰਸ਼ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ, ਪਰ ਇੱਥੇ ਇਹ ਵੀ ਨਹੀਂ ਭੁੱਲਣਾ ਚਾਹੀਦਾ ਵੀ ਪੰਜਾਬੀ ਪਾਰਟੀ ਐਲਾਨ ਕਰ ਦਿੱਤਾ ਗਿਆ ਸੀਗਾ। ਪੰਥਕ ਪਾਰਟੀ ਤੋਂ ਸੈਕੂਲਰ ਪਾਰਟੀ ਬਣਾ ਕੇ ਇੱਕ ਪੰਜਾਬੀ ਪਾਰਟੀ ਜਿਹੜਾ ਉਹ ਐਲਾਨ ਕਰ ਦਿੱਤਾ ਗਿਆ ਸੀ। ਬਾਕੀ ਨੈਪੋਟਿਜ਼ਮ, ਪਰਿਵਾਰਵਾਦ ਦਾ ਜਿਹੜਾ ਸਵਾਲ ਹੈ, ਇਹ ਉਦੋਂ ਵੀ ਉੱਠਿਆ ਸੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਡਿਪਟੀ ਸੀਐਮ ਤੇ ਪ੍ਰਧਾਨ ਲਗਾਇਆ ਗਿਆ ਸੀ, ਉਦੋਂ ਵੀ ਜਿਹੜੇ ਸਵਾਲ ਚੁੱਕੇ ਗਏ ਸੀ, ਪਰ ਉਸ ਤੋਂ ਬਾਅਦ ਇਹ ਚੀਜ਼ਾਂ ਕਿਤੇ ਨਾ ਕਿਤੇ ਠੰਡੀਆਂ ਪੈ ਗਈਆਂ। ਪਰ ਹੁਣ ਮੁੜ ਤੋਂ ਜਿਹੜਾ ਇੱਕ ਕ੍ਰਾਈਸਿਸ ਚੱਲ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦਾ, ਆਪਸੀ ਧੜੇਬਾਜ਼ੀ, ਗੁੱਟਬਾਜ਼ੀ ਤੇ ਜੋ ਗੁਨਾਹ ਪਹਿਲਾਂ ਕੀਤੇ ਗਏ। ਹਾਲਾਂਕਿ ਬੀਜੇਪੀ ਨੂੰ ਡਾਕਟਰ ਦਲਜੀਤ ਸਿੰਘ ਚੀਮਾ ਉਹਨਾਂ ਨੇ ਬੜਾ ਮਾੜਾ ਕਿਹਾ, ਉਹ ਕਹਿੰਦੇ ਪਹਿਲਾਂ ਤਾਂ ਸਾਂਠ-ਗਾਂਠ ਬੀਜੇਪੀ ਤੇ ਆਰਐਸਐਸ ਦੇ ਨਾਲ ਸੀ, ਵੀ ਹੁਣ ਇਹ ਜਾ ਕੇ ਕਾਂਗਰਸ ਦੀ ਗੋਦੀ ਦੇ ਵਿੱਚ ਬੈਠ ਗਏ ਨੇ। ਇਹ ਵੀ ਚੀਮਾ ਸਾਹਿਬ ਨੇ ਗੱਲ ਆਖੀ ਹੈ। ਉਹ ਕਹਿੰਦੇ ਵੀ ਭਾਈ ਹੁਣ ਕਾਂਗਰਸ ਵਾਲੇ ਇਲੈਕਸ਼ਨ ਕਮਿਸ਼ਨ ਨੂੰ ਲੈਟਰ ਲਿਖ ਰਹੇ ਨੇ ਵੀ ਇਹਨਾਂ ਨੂੰ ਰੋਕਿਆ ਜਾਵੇ, ਪ੍ਰਧਾਨ ਦੀ ਚੋਣ ਹੋਣੀ ਨਹੀਂ ਚਾਹੀਦੀ। ਹਾਲਾਂਕਿ ਉਹਨਾਂ ਨੇ ਝੁੰਦਾ ਕਮੇਟੀ ਦਾ ਜ਼ਿਕਰ ਨਹੀਂ ਕੀਤਾ, ਜਿਹੜਾ ਕਿ ਬਲਾਕ ਬਲਾਕ ਜਾ ਕੇ ਅਕਾਲੀ ਦਲ ਦਾ ਚਾਹੇ ਉਹ ਵਰਕਰ ਹੈ, ਕੋਈ ਪ੍ਰਧਾਨ ਹੈ, ਕੋਈ ਜਥੇਦਾਰ ਹੈ, ਉਹ ਰਿਪੋਰਟ ਤਿਆਰ ਕੀਤੀ ਗਈ ਸੀ ਜਿਸ ਦੇ ਵਿੱਚ ਸਾਫ਼ ਚੀਜ਼ ਇਹ ਲਿਖੀ ਹੋਈ ਸੀ ਵੀ ਜਿਹੜੀ ਅਕਾਲੀ ਲੀਡਰਸ਼ਿਪ ਆ, ਖਾਸ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਲੀਡਰਸ਼ਿਪ ਆ, ਉਹਨੂੰ ਬਦਲਿਆ ਜਾਵੇ। ਤਾਂ ਪਰ ਇਹ ਸਵਾਲ ਇਹ ਖੜਾ ਹੁੰਦਾ ਵੀ ਨੁਕਸਾਨ ਕੱਲਾ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ, ਪੰਜਾਬ ਦੇ ਲੋਕਾਂ ਦਾ ਵੀ ਵੱਡੇ ਪੱਧਰ ਤੇ ਹੈ, ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਮਜ਼ਬੂਤ ਹੋਣੀ ਬੇਹੱਦ ਜ਼ਰੂਰੀ ਹੈ। ਸੋ ਆਪਾਂ ਅਗਲੀ ਖਬਰ ਪਰ ਜਿਹੜਾ ਰੁਖ ਕਰਦੇ ਹਾਂ। ਪੰਜਾਬ ਦੇ ਸੀਐਮ bhagwant mann ਅੱਜ ਫੇਰ ਲੁਧਿਆਣੇ ਆਉਣਗੇ। ਲੁਧਿਆਣਾ ਵਿਖੇ ਸਰਕਾਰ ਕਿਸਾਨ ਮਿਲਣੀ ਕਰੇਗੀ ਪ੍ਰੋਗਰਾਮ ਵਿੱਚ ਸ਼ਿਰਕਤ ਕਰਨਗੇ ਸੀਐਮ ਮਾਨ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕੈਂਪਸ ਵਿੱਚ ਰੱਖਿਆ ਗਿਆ ਪ੍ਰੋਗਰਾਮ। ਕਰੀਬ 12:15 ਵਜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਪਹੁੰਚਣਗੇ ਸੀਐਮ ਮਾਨ। ਯੂਨੀਵਰਸਿਟੀ ਵਿੱਚ ਕਰੀਬ 1 ਘੰਟਾ ਪੰਜਾਬ ਦੇ ਕਿਸਾਨਾਂ ਨਾਲ ਗੱਲਬਾਤ ਕਰਨਗੇ। ਮੁੱਖ ਮੰਤਰੀ ਕਿਸਾਨਾਂ ਨੂੰ ਘੱਟ ਪਾਣੀ ਲੈਣ ਵਾਲੇ ਝੋਨੇ ਦੀ ਬਿਜਾਈ ਲਈ ਪ੍ਰੇਰਿਤ ਕਰਨਗੇ। ਨਵੀਆਂ ਫਸਲਾਂ ਤੇ ਨਵੇਂ ਬੀਜਾਂ ਬਾਰੇ ਵੀ ਕਿਸਾਨਾਂ ਨੂੰ ਜਾਗਰੂਕ ਕੀਤਾ ਜਾਵੇਗਾ। ਪੰਜਾਬ ਦੇ ਕਈ ਉਦਮੀ ਕਿਸਾਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕਰਨਗੇ। ਭਗਵੰਤ ਮਾਨ ਦੀ ਫੇਰੀ ਨੂੰ ਲੈ ਕੇ ਪੀਯੂ ਦੇ ਆਸ-ਪਾਸ ਸਖਤ ਜਿਹੜੇ ਨੇ ਉਹ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ। ਦੇਖੋ, ਪੰਜਾਬ ਦੀ ਕਿਸਾਨੀ ਦੀ ਆਪਾਂ ਗੱਲ ਕਰ ਰਹੇ ਹਾਂ, ਹਾਲਾਂਕਿ ਮਾਨ ਸਾਹਿਬ ਵੱਲੋਂ ਵੱਡੇ ਪੱਧਰ ਦੇ ਉੱਪਰ ਕਿਸਾਨੀ ਜਿਹੜੀ ਆ ਹਿਤੈਸ਼ੀ ਗੱਲਾਂ ਕੀਤੀਆਂ ਗਈਆਂ ਨੇ, ਪਰ ਧਰਨਿਆਂ ਦਾ ਵੀ ਜ਼ਿਕਰ ਹੁੰਦਾ ਰਿਹਾ, ਧਰਨੇ ਲੱਗਦੇ ਰਹੇ ਨੇ ਪੰਜਾਬ ਦੀ ਕਿਸਾਨੀ ਨੂੰ ਲੈ ਕੇ, ਐਮਐਸਪੀ ਨੂੰ ਲੈ ਕੇ, ਕਰਜ਼ਾ ਮੁਕਤੀ ਨੂੰ ਲੈ ਕੇ। ਪਰ ਜਿਹੜਾ ਇਹ ਝੋਨਾ ਲਗਾਉਣ ਨੂੰ ਵੀ ਘੱਟ ਪਾਣੀ ਦੀ ਵਰਤੋਂ ਹੋਵੇ, ਹਰੀ ਕ੍ਰਾਂਤੀ ਦੇ ਨਾਮ ਤੇ ਪੰਜਾਬ ਨੇ ਪੂਰੇ ਦੇਸ਼ ਦਾ ਜਿਹੜਾ ਉਹ ਢਿੱਡ ਭਰਿਆ, ਪਰ ਪੰਜਾਬ ਦੀ ਸਿਚੁਏਸ਼ਨ ਆ ਜਿਹੜੀ ਇਸ ਸਮੇਂ ਉਹ ਬੜੀ ਸੰਵੇਦਨਸ਼ੀਲ ਬਣੀ ਹੋਈ ਹੈ। ਹਾਲਾਂਕਿ ਮਾਨ ਸਾਹਿਬ ਨੇ ਇਹ ਵੀ ਜ਼ਿਕਰ ਕੀਤਾ ਸੀਗਾ ਜਦੋਂ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਸੀ, ਉਹ ਕਹਿੰਦੇ 15 ਡਾਰਕ ਜ਼ੋਨ ਸੀਗੇ, ਜਿਹਦੇ ਵਿੱਚੋਂ ਕੁਝ ਡਾਰਕ ਜ਼ੋਨ ਦੇ ਵਿੱਚੋਂ ਜਿਹੜਾ ਪੰਜਾਬ ਹੈ ਉਹ ਨਿਕਲ ਚੁੱਕਿਆ, ਕਿਉਂਕਿ ਜ਼ਮੀਨੀ ਪਾਣੀ ਅਸੀਂ ਝੋਨਾ ਬੀਜਣ ਦੇ ਲਈ ਵੱਡੇ ਪੱਧਰ ਦੇ ਉੱਪਰ ਜਿਹੜਾ ਉਹ ਵਰਤਿਆ। ਹਾਲਾਂਕਿ ਸਿੰਚਾਈ ਲਈ ਨਹਿਰੀ ਪਾਣੀ ਦਾ ਜਿਹੜਾ ਇਸਤੇਮਾਲ ਕਰਨਾ ਸੀ ਮਾਨ ਵੱਲੋਂ, ਉਹ ਵੀ ਵੱਡੇ ਪੱਧਰ ਦੇ ਉੱਪਰ ਜਿਹੜਾ ਇੱਕ ਉਪਰਾਲਾ ਆਪਾਂ ਕਹਿ ਸਕਦੇ ਹਾਂ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ। ਪਰ ਅੱਜ ਦਾ ਦਿਨ ਵੀ ਖਾਸ ਹੋਣ ਵਾਲਾ, ਕਿਉਂਕਿ ਸੀਐਮ ਮਾਨ ਕਿਸਾਨਾਂ ਦੇ ਨਾਲ ਮਿਲਣੀ ਕਰਨਗੇ ਤੇ ਕਈ ਮਸਲੇ ਨੇ ਜਿਹੜੇ ਪੰਜਾਬ ਦੀ ਕਿਸਾਨੀ ਨੂੰ ਲੈ ਕੇ, ਕਿਉਂਕਿ ਸਾਡਾ 70 ਤੋਂ 80% ਕਿੱਤਾ ਜਿਹੜਾ ਉਹ ਡਿਪੈਂਡ ਕਰਦਾ ਕਿਸਾਨੀ ਦੇ ਉੱਪਰ। ਸੋ ਉਹ ਮਸਲੇ ਅੱਜ ਹੱਲ ਕਰਨਗੇ, ਮੀਟਿੰਗ ਹੋਊਗੀ, ਕਹਿ ਸਕਦੇ ਹਾਂ ਮਿਲਣੀ ਕਰਨਗੇ ਪੰਜਾਬ ਦੇ ਕਿਸਾਨਾਂ ਦੇ ਨਾਲ ਸੀਐਮ ਮਾਨ, ਤੇ ਹੋਰ ਕਈ ਚੀਜ਼ਾਂ ਜਿਹੜੀਆਂ ਉੱਭਰ ਕੇ ਸਾਹਮਣੇ ਆਉਣਗੀਆਂ। ਸੋ ਅਗਲੀ ਖਬਰ ਵੱਲ ਰੁਖ ਕਰਦੇ ਹਾਂ। ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਦਾ ਮਿਸ਼ਨ ਲਗਾਤਾਰ ਜਾਰੀ ਹੈ। ਆਪਰੇਸ਼ਨ ਸਤਰਕ ਦੇ ਤਹਿਤ ਹੁਣ ਰਾਤ ਨੂੰ ਵੀ ਵੱਡੇ ਪੱਧਰ ਤੇ ਨਾਕਾਬੰਦੀ ਕੀਤੀ ਜਾ ਰਹੀ ਹੈ। ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਪੂਰੀ ਰਾਤ ਜਿਹੜੀ ਆ ਉਹ ਚੈਕਿੰਗ ਕੀਤੀ ਜਾ ਰਹੀ ਹੈ, ਨਾਕੇਬੰਦੀ ਕੀਤੀ ਜਾ ਰਹੀ ਹੈ। ਆਪਰੇਸ਼ਨ ਸਤਰਕ ਦਾ ਜਾਇਜ਼ਾ ਲੈਣ ਲਈ ਰਾਤ ਨੂੰ ਖੁਦ ਸੜਕਾਂ ਦੇ ਉੱਪਰ ਡੀਜੀਪੀ ਗੌਰਵ ਯਾਦਵ ਪਹੁੰਚੇ ਨੇ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਅੰਮ੍ਰਿਤਸਰ ਵਿੱਚ ਅਚਾਨਕ ਚੈਕਿੰਗ ਲਈ ਜਿਹੜਾ ਉਹ ਉੱਥੇ ਪਹੁੰਚਦੇ ਨੇ। ਅੱਧੀ ਰਾਤ ਅਚਾਨਕ ਪੁਲਿਸ ਨਾਕਿਆਂ ਤੇ ਡੀਜੀਪੀ ਗੌਰਵ ਯਾਦਵ ਵੱਲੋਂ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ। ਉੱਥੇ ਪੂਰੇ ਥਾਣਿਆਂ ਦਾ ਤੇ ਨਾਕਿਆਂ ਦਾ ਜਿਹੜਾ ਉਹ ਜਾਇਜ਼ਾ ਲਿਆ ਗਿਆ। ਰੇਲਵੇ ਸਟੇਸ਼ਨ ਛੇਹਰਟਾ ਥਾਣੇ ਕੋਲ ਨਾਕਿਆਂ ਦੀ ਵੀ ਜਾਂਚ ਕੀਤੀ ਹੈ। ਜਾਂਚ ਦੇ ਦੌਰਾਨ ਡੀਜੀਪੀ ਪੁਲਿਸ ਚੌਕਸੀ ਨੂੰ ਲੈ ਕੇ ਕਾਫੀ ਸੰਤੁਸ਼ਟ ਨਜ਼ਰ ਆਏ। ਡੀਜੀਪੀ ਨੇ ਕਿਹਾ ਕਿ ਨਸ਼ਿਆਂ ਦੇ ਖਿਲਾਫ ਜੰਗੀ ਪੱਧਰ ਦੇ ਉੱਪਰ ਜਿਹੜਾ ਕੰਮ ਪੰਜਾਬ ਪੁਲਿਸ ਕਰ ਰਹੀ ਹੈ। ਆਮ ਲੋਕਾਂ ਦੇ ਨਾਲ ਵੀ ਮਿਲਦੇ ਜਿਹੜੇ ਉਹ ਡੀਜੀਪੀ ਗੌਰਵ ਯਾਦਵ ਨਜ਼ਰ ਆਏ। ਅੰਮ੍ਰਿਤਸਰ ਤੋਂ ਬਾਅਦ ਜਲੰਧਰ ਵਿੱਚ ਵੀ ਡੀਜੀਪੀ ਨੇ ਨਾਕਿਆਂ ਦੀ ਚੈਕਿੰਗ ਕੀਤੀ। ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਤੇ ਹੋਰ ਕਈ ਸੀਨੀਅਰ ਅਫਸਰ ਇਸ ਸਮੇਂ ਮੌਕੇ ਤੇ ਮੌਜੂਦ ਸਨ। ਲੁਧਿਆਣਾ ਵਿੱਚ ਵੀ ਦੇਰ ਰਾਤ ਨੂੰ ਏਡੀਜੀਪੀ ਏਐਸ ਰਾਏ ਨੇ ਵੀ ਜਿਹੜੀ ਹੈ ਉਹ ਚੈਕਿੰਗ ਮੁਹਿੰਮ ਸ਼ੁਰੂ ਕੀਤੀ ਤੇ ਲੁਧਿਆਣਾ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਵੀ ਦੇਰ ਰਾਤ ਹੈ ਜਿਹੜੀ ਉਹ ਚੈਕਿੰਗ ਕੀਤੀ ਹੈ, ਕਿਉਂਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨੂੰ ਬਹਾਲ ਰੱਖਣਾ। ਤੇ ਕੀ ਕੁਝ ਕਿਹਾ ਗੌਰਵ ਯਾਦਵ ਨੇ, ਆਓ ਆਪਾਂ ਤੁਹਾਨੂੰ ਸੁਣਾਉਂਦੇ ਹਾਂ।
ਇਹ ਸਾਰੇ ਪੰਜਾਬ ਦੇ ਵਿੱਚ ਨਾਈਟ ਡੋਮੀਨੇਸ਼ਨ ਆਪਰੇਸ਼ਨ ਅਸੀਂ ਕਰ ਰਹੇ ਹੈਗੇ ਤੇ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਸੀਨੀਅਰ ਅਫਸਰਸ ਦੀ ਡਿਊਟੀ ਲਾਈ ਹੈ। ਸੋ ਉਹਦੇ ਅੰਦਰ ਹੀ ਮੈਂ ਇੱਕ ਸਰਪ੍ਰਾਈਜ਼ ਚੈਕਿੰਗ ਅੰਮ੍ਰਿਤਸਰ ਕਰਨ ਲਈ ਆਇਆ ਸੀ।
ਸਰ, ਜਿਹੜੀ ਫੋਰਸ ਨੂੰ ਮਾਝੇ ਦੇ ਵਿੱਚ ਵੀ ਪਿਛਲੇ ਦਿਨਾਂ ਤੋਂ ਕਾਫੀ ਡਿਊਟੀ ਪੈ ਰਹੀ, ਦਿਨ ਰਾਤ ਹੀ ਡਿਊਟੀ ਕਰ ਰਹੇ, ਇਹਨਾਂ ਦੇ ਮੋਰਾਲ ਬਾਰੇ ਕੀ ਕਹਿਣਾ ਚਾਹੁੰਦੇ ਨੇ? ਗਵਰਨਰ ਸਾਹਿਬ ਆ ਗਏ, ਸੀਐਮ ਸਾਹਿਬ ਆ ਗਏ।
ਨਹੀਂ, ਸਾਡੀ ਬਹੁਤ ਬਹਾਦਰ ਫੋਰਸ ਹੈਗੀ ਜੀ, ਦਲੇਰ ਪੰਜਾਬ ਪੁਲਿਸ ਹੈ ਤੇ ਇਹ ਡਟ ਕੇ ਕੋਈ ਵੀ ਡਿਊਟੀ ਹੁੰਦੀ ਹੈ ਤੇ ਉਸ ਨੂੰ ਬਹੁਤ ਮਿਹਨਤ ਨਾਲ ਕਰ ਰਹੇ ਹੈਗੇ ਅਸੀਂ।
ਸਰ, ਨਸ਼ੇ ਨੂੰ ਲੈ ਕੇ ਕਾਫੀ ਐਕਸ਼ਨ ਹੋ ਰਿਹਾ, ਤਾਂ ਉੱਥੇ ਜੇਕਰ ਪੰਜਾਬ ਪੁਲਿਸ ਦੇ ਜੋ ਮੁਲਾਜ਼ਮ ਦੀ ਗੱਲ ਕਰੀਏ, ਲੇਡੀ ਮੁਲਾਜ਼ਮ ਫੜੀ ਸੀਗੀ, ਤਾਂ ਉਹਨਾਂ ਦੀ ਵੀ ਪ੍ਰਾਪਰਟੀ ਜਿਹੜੀ ਆ, ਉਹਨਾਂ ਦੇ ਉੱਤੇ ਵੀ ਕਾਰਵਾਈ ਜਿਹੜੀ ਕੀਤੀ ਗਈ ਸੀਗੀ?
ਜੋ ਲੀਗਲ, ਦੇਖੋ ਜੀ, ਜਿਵੇਂ ਮੈਂ ਪਹਿਲੇ ਵੀ ਕਈ ਵਾਰੀ ਕਿਹਾ ਹੈਗਾ ਕਿ ਇਹ ਜਿਹੜੀ ਪ੍ਰਾਪਰਟੀ ਜਿਹੜੀ ਡਿਮੋਲੀਸ਼ਨ ਹੋ ਰਹੀ ਹੈ, ਇਹ ਜਿਹੜੀ ਕੰਸਰਨਡ ਏਜੰਸੀ ਹੈ, ਪੁਲਿਸ ਦਾ ਇਸ ਦੇ ਵਿੱਚ ਸਪੋਰਟਿੰਗ ਰੋਲ ਹੈ ਕਿ ਜਿਹੜੀ ਕਿਤੇ ਗਵਰਨਮੈਂਟ ਪ੍ਰਾਪਰਟੀ ਤੇ ਐਨਕਰੋਚਮੈਂਟ ਹੈ ਜਾਂ ਕਿਤੇ ਇਲੀਗਲ ਕੰਸਟਰਕਸ਼ਨ ਕੀਤੀ ਗਈ ਹੈ, ਸੋ ਐਸ ਪਰ ਜਿਹੜੇ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਮੁਤਾਬਿਕ ਕੰਸਰਨਡ ਅਥਾਰਟੀ ਉਹਨਾਂ ਨੂੰ ਨੋਟਿਸ ਦੇ ਕੇ ਇੱਕ ਪ੍ਰੋਪਰ ਲੀਗਲ ਤਰੀਕੇ ਨਾਲ ਉਹ ਆਪਣਾ ਕੰਮ ਕਰਦੇ ਹੈਗੇ ਤੇ ਉਸ ਦੇ ਵਿੱਚ ਪੁਲਿਸ ਜਿਹੜਾ ਉਹਨਾਂ ਨੂੰ ਅਸਿਸਟੈਂਸ ਦਿੰਦੀ ਹੈ।
ਸਰ, ਤੁਸੀਂ ਅੱਜ ਕਾਫੀ ਹਾਈ ਟੈਕ ਨਾਕੇ ਚੈੱਕ ਕੀਤੇ, ਤਕਰੀਬਨ ਰੋਪੜ ਤੋਂ ਚੈੱਕ ਕਰਦੇ ਨੇ, ਕਿਵੇਂ ਦਾ ਰਿਹਾ ਉੱਥੇ ਲੋਕਾਂ ਦਾ ਰਿਸਪੌਂਸ ਔਰ ਫੋਰਸ ਦਾ ਮੋਰਾਲ ਕਿਵੇਂ ਦਾ ਸੀ?
ਨਹੀਂ, ਫੋਰਸ ਦਾ ਮੋਰਲ ਹਾਈ ਹੈ ਜੀ। ਪੰਜਾਬ ਪੁਲਿਸ ਪੂਰੀ ਤਰ੍ਹਾਂ ਜਿਹੜੀ ਹੈਗੀ ਸਜਗ ਹੈਗੀ, ਅਲਰਟ ਹੈ ਤੇ ਸਟੇਟ ਨੂੰ ਸੁਰੱਖਿਅਤ ਤੇ ਮਹਿਫੂਜ਼ ਰੱਖਣ ਲਈ।
ਡਰੋਨ ਸਰ ਕਿੰਨੀ ਕੁ ਵੱਡੀ ਚੁਣੌਤੀ ਹੈ?
ਦੇਖੋ ਜੀ, ਅਸੀਂ ਕੋਈ ਵੀ ਵੱਡੀ ਤੋਂ ਵੱਡੀ ਚੁਣੌਤੀ ਹੋਵੇ, ਪੰਜਾਬ ਪੁਲਿਸ ਨੇ ਹਮੇਸ਼ਾ ਚੁਣੌਤੀ ਨੂੰ ਫੇਸ ਕੀਤਾ ਹੈਗਾ ਤੇ ਅਸੀਂ ਸਟੇਟ ਨੂੰ ਪੂਰੀ ਤਰ੍ਹਾਂ ਸਿਕਿਉਰ ਰੱਖਾਂਗੇ।
ਸਰ, ਜੋ ਨਸ਼ੇ ਦੇ ਵਿਰੁੱਧ ਚਲਾਇਆ ਜਾ ਰਿਹਾ, ਜੇ ਉਸ ਫੀਸਦੀ ਵਿੱਚ ਵੇਖਿਆ ਜਾਵੇ ਤਾਂ ਕਿੰਨੇ ਫੀਸਦੀ ਤੁਸੀਂ ਸਮਝਦੇ ਕਾਮਯਾਬੀ ਮਿਲ ਚੁੱਕੀ ਪੁਲਿਸ ਨੂੰ?
ਦੇਖੋ, ਸਾਨੂੰ ਕਾਫੀ ਕਾਮਯਾਬੀ ਮਿਲੀ ਹੈ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਮੈਂ ਅੱਗੇ ਵੀ ਅਪੀਲ ਕਰਾਂਗਾ ਕਿ ਤੁਸੀਂ ਖੁੱਲ੍ਹ ਕੇ ਸਾਡੇ ਕੋਲ ਇਨਫੋਰਮੇਸ਼ਨ ਦਿਓ। ਅਸੀਂ ਤੁਹਾਡੇ ਨਾਲ ਮੋਢਾ ਤੋਂ ਮੋਢਾ ਲਾ ਕੇ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਜਿਹੜਾ ਹੈਗਾ ਅਸੀਂ ਬਿਲਕੁਲ ਡਰੱਗ ਫ੍ਰੀ ਕਰ ਦਾਂਗੇ।
ਹੁਣ ਵੀ ਸਰ ਜੇ ਕੋਈ ਤੁਸੀਂ ਫਾਈਨਲ ਮੈਸੇਜ ਦੇਣਾ ਚਾਹੋਗੇ, ਅਜੇ ਵੀ ਕੋਈ ਛੱਡ ਕੇ ਇਸ ਕੰਮਾਂ ਨੂੰ ਛੱਡ ਕੇ ਆਉਣਾ ਚਾਹੁੰਦਾ ਹੈ ਤਾਂ ਤੁਸੀਂ?
ਤੇ ਦੇਖੋ, ਜੇ ਤੇ ਕੋਈ ਵਿਕਟਮ ਹੈਗੇ, ਅਸੀਂ welcome ਕਰਦੇ ਹਾਂ ਕਿ ਤੁਸੀਂ ਨਸ਼ਿਆਂ ਨੂੰ ਛੱਡੋ, ਅਸੀਂ ਤੁਹਾਡੀ ਹੈਲਪ ਕਰਾਂਗੇ ਤੇ ਪ੍ਰਸ਼ਾਸਨ ਜਿਹੜਾ ਤੇ ਪੰਜਾਬ ਸਰਕਾਰ ਜਿਹੜਾ ਹੈਗਾ ਉਹਨਾਂ ਨੂੰ ਐਜ਼ ਵਿਕਟਮ ਸਮਝਦੀ ਹੈ।
ਸਰ, ਐਂਟੀ ਡਰੋਨ ਸਿਸਟਮ ਕਿੰਨਾ ਕਾਮਯਾਬ ਹੋ ਰਿਹਾ?
ਐਂਟੀ ਡਰੋਨ ਸਿਸਟਮ ਕਾਫੀ ਕਾਮਯਾਬ ਹੈ। ਬੀਐਸਐਫ ਨੇ ਡਿਪਲੋਏ ਕੀਤੇ ਹੈਗੇ ਤੇ ਅਸੀਂ ਬੀਐਸਐਫ ਦੇ ਨਾਲ ਤਾਲਮੇਲ ਕਰਕੇ ਹੀ ਅਸੀਂ ਇਹ ਜਿਹੜਾ ਕ੍ਰਾਸ ਬਾਰਡਰ ਜਿਹੜਾ ਚੈਲੰਜ ਹੈਗਾ ਉਸ ਨੂੰ ਅਸੀਂ ਜਿਹੜਾ ਹੈਗਾ ਕੰਟਰੋਲ ਕਰਾਂਗੇ।
ਹੋਮਗਾਰਡ ਦੀ ਸਰ ਡਿਪਲੋਇਮੈਂਟ ਕਦੋਂ ਤੱਕ ਹੋ ਜਾਏਗੀ ਕੋਈ ਪ੍ਰੋਵੀਜ਼ਨ?
ਇਹ ਕੰਮ ਸ਼ੁਰੂ ਹੋ ਗਿਆ ਜੀ। ਇਹ ਸੈਕੰਡ ਲਾਈਨ ਆਫ ਡਿਫੈਂਸ ਤੇ ਜਿਵੇਂ ਹੋਮ ਗਾਰਡਸ ਡਿਪਲੋਏ ਕੀਤੇ ਜਾ ਰਹੇ, ਐਂਟੀ ਡਰੋਨ ਸਿਸਟਮ ਲੱਗਣਗੇ ਤੇ ਪੁਲਿਸ ਨੂੰ ਅਸੀਂ ਮਾਡਰਨ ਵਹੀਕਲਸ ਤੇ ਮਾਡਰਨ ਇਕਵਿਪਮੈਂਟ ਦੇ ਕੇ, ਸਾਡੇ ਸੀਸੀਟੀਵੀਜ਼ ਵੀ ਲੱਗ ਰਹੇ ਹੈਗੇ ਤੇ ਤਕਰੀਬਨ 2100 ਸੀਸੀਟੀਵੀ ਜਿਹੜੇ ਹੈਗੇ ਉਹ 700 ਪੁਆਇੰਟਾਂ ਤੇ ਪੂਰੇ ਬਾਰਡਰ ਤੇ ਲਾਏ ਜਾਣਗੇ ਜੀ।
ਡੀਜੀ ਸਰ, ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚੈਨਲ ਜਿਸ ਤਰ੍ਹਾਂ ਐਂਟੀ ਸੋਸ਼ਲ ਐਲੀਮੈਂਟ ਕਾਫੀ ਅੱਜ ਕੱਲ੍ਹ ਇੱਕ ਗਲਤ ਮੈਸੇਜ ਪਾ ਦਿੰਦੇ ਆ ਕਿ ਆਹ ਅਸੀਂ ਕਰਤਾ, ਪਰ ਉਹ ਹੋਇਆ ਹੁੰਦਾ ਨਹੀਂ ਹੈ ਜੀ, ਇਸ ਨੂੰ ਕਿੰਨਾ ਕੁ ਚੈਲੰਜ ਮੰਨਦੇ?
ਨਹੀਂ, ਇਹ ਦੇਖੋ ਜੀ, ਫੇਕ ਨਿਊਜ਼ ਨੂੰ ਅਸੀਂ ਬਹੁਤ ਸੀਰੀਅਸਲੀ ਲੈਂਦੇ ਆ, ਉਸ ਨੂੰ ਰਿਬਟ ਕੀਤਾ ਜਾਂਦਾ ਹੈ ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਤੁਸੀਂ ਰਿਊਮਰਸ ਤੇ ਨਾ ਜਾਓ, ਇੱਕ ਫੈਕਟ ਚੈੱਕ ਜ਼ਰੂਰ ਕਰੋ ਕਿ ਜਿਹੜੀ ਸਹੀ ਖਬਰ ਹੈਗੀ, ਆਥੈਂਟੀਕੇਟਡ ਖਬਰ ਹੈਗੀ, ਉਸ ਨੂੰ ਹੀ। ਰਿਊਮਰ ਮੌਂਗਰਿੰਗ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਸੋ ਡੀਜੀਪੀ ਗੌਰਵ ਯਾਦਵ ਹੁਣਾਂ ਨੇ ਜਿਹੜੀ ਹੈ ਉਹ ਸਖਤ ਤੋਂ ਸਖਤ ਚੇਤਾਵਨੀ ਦਿੱਤੀ ਹੈ ਸ਼ਰਾਰਤੀ ਅਨਸਰਾਂ ਨੂੰ, ਗੈਂਗਸਟਰਾਂ ਨੂੰ, ਨਸ਼ਾ ਵੇਚਣ ਵਾਲੇ ਤਸਕਰਾਂ ਨੂੰ। ਉਹ ਕਹਿੰਦੇ ਵੀ ਕਿਸੇ ਵੀ ਕੀਮਤ ਦੇ ਉੱਪਰ ਜਿਹੜਾ ਉਹ ਇਹੋ ਜਿਹੇ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਊਗਾ। ਹਰ ਇੱਕ ਤਰੀਕੇ ਦੇ ਨਾਲ ਪੰਜਾਬ ਪੁਲਿਸ ਨੂੰ ਲੈਸ ਕੀਤਾ ਜਾਊਗਾ। ਨਵੇਂ ਇਕਵਿਪਮੈਂਟ ਨੇ, ਚਾਹੇ ਉਹ ਸੀਸੀਟੀਵੀਜ਼ ਨੇ, ਗੱਡੀਆਂ ਨੇ ਜਾਂ ਹੋਰ ਚੀਜ਼ਾਂ ਨੇ, ਉਹ ਪੂਰਾ ਲੈਸ ਕੀਤਾ ਜਾਊਗਾ, ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਹੈ ਤੇ ਇੱਥੇ ਅਮਨ ਸ਼ਾਂਤੀ ਨੂੰ ਬਹਾਲ ਕਰਨ ਦੇ ਲਈ ਪੰਜਾਬ ਪੁਲਿਸ ਤਤਪਰ ਹੈ, ਹਮੇਸ਼ਾ ਤਤਪਰ ਤਿਆਰ ਹੈ। ਤੇ ਨਸ਼ਿਆਂ ਦੇ ਖਿਲਾਫ ਵੀ ਉਹਨਾਂ ਨੇ ਇੱਕ ਬਿਆਨ ਦਿੱਤਾ। ਉਹ ਕਹਿੰਦੇ ਵੀ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਨੇ ਉਹ ਭਾਈ ਪੰਜਾਬ ਛੱਡ ਦੇਣ, ਕਿਉਂਕਿ ਨਹੀਂ ਉਹਨਾਂ ਤੇ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਹੈ ਉਹ ਕੀਤੀ ਜਾਊਗੀ। ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਪੀਲਾ ਪੰਜਾ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਚਲਾਇਆ ਗਿਆ, ਨਸ਼ਾ ਤਸਕਰਾਂ ਨੇ ਜਿਹੜੀਆਂ ਪ੍ਰਾਪਰਟੀਆਂ ਨਸ਼ਾ ਵੇਚ-ਵੇਚ ਕੇ ਜਿਹੜੀਆਂ ਬਣਾਈਆਂ ਸੀ ਉਹਨਾਂ ਤੇ ਚਲਾਇਆ ਗਿਆ। ਸੋ ਰੁਖ ਕਰਦੇ ਹਾਂ ਆਪਾਂ ਅਗਲੀ ਖਬਰ ਦੇ ਵੱਲ। ਪੰਜਾਬ ਕੈਬਨਿਟ ਦੇ ਵਿੱਚ ਆਮ ਲੋਕਾਂ ਦੇ ਹਿੱਤਾਂ ਲਈ ਕਈ ਅਹਿਮ ਫੈਸਲੇ ਲਏ ਗਏ ਨੇ। ਕੈਬਨਿਟ ਮੀਟਿੰਗ ਵਿੱਚ 6 ਅਹਿਮ ਫੈਸਲਿਆਂ ਤੇ ਮੋਹਰ ਲਗਾਈ ਗਈ ਹੈ। ਮੈਡੀਕਲ ਕਾਲਜ ਪ੍ਰੋਫੈਸਰਾਂ ਦੀ ਰਿਟਾਇਰਮੈਂਟ ਦੀ ਉਮਰ ਵਧਾ ਦਿੱਤੀ ਗਈ ਹੈ। ਹੁਣ ਰਿਟਾਇਰਮੈਂਟ ਦੀ ਉਮਰ ਹੈ ਜਿਹੜੀ ਉਹ 62 ਸਾਲ ਤੋਂ ਵਧਾ ਕੇ 65 ਸਾਲ ਕਰ ਦਿੱਤੀ ਗਈ ਹੈ। ਮੈਡੀਕਲ ਅਫਸਰ ਸਪੈਸ਼ਲਿਸਟ ਡਾਕਟਰਾਂ ਨੂੰ ਵੀ ਜਿਹੜਾ ਉਹ ਹੁਣ ਐਕਸਟੈਂਸ਼ਨ ਮਿਲੇਗਾ। ਸਪੈਸ਼ਲਿਸਟ ਡਾਕਟਰਾਂ ਨੂੰ 7 ਸਾਲ ਦਾ ਐਕਸਟੈਂਸ਼ਨ ਦਿੱਤਾ ਗਿਆ। ਪੇਂਡੂ ਵਿਕਾਸ ਵਿਭਾਗ ਵਿੱਚ ਬਲਾਕਾਂ ਦੇ ਪੁਨਰਗਠਨ ਨੂੰ ਵੀ ਸਰਕਾਰ ਨੇ ਹਰੀ ਝੰਡੀ ਦੇ ਦਿੱਤੀ ਹੈ। ਨਗਰ ਸੁਧਾਰ ਟਰਸਟ ਦੇ ਅਧੀਨ ਲਾਗੂ ਜਿਹੜੀ ਹੈ OTS scheme ਲਾਗੂ ਹੋਵੇਗੀ। ਸਰਕਾਰ ਨੇ ਈਕੋ ਸੈਂਸਿਟਿਵ ਜ਼ੋਨ ਨੂੰ 100 ਮੀਟਰ ਤੱਕ ਵਧਾਉਣ ਦਾ ਵੀ ਫੈਸਲਾ ਲਿਆ ਤੇ ਵਕੀਲਾਂ ਦੀਆਂ ਸਰਕਾਰੀ ਨਿਯੁਕਤੀਆਂ ਵਿੱਚ ਵੀ ਰਿਜ਼ਰਵੇਸ਼ਨ ਨੂੰ ਹੈ ਜਿਹੜੀ ਉਹ ਮਨਜ਼ੂਰੀ ਦੇ ਦਿੱਤੀ ਗਈ ਹੈ। ਸੋ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਪੰਜਾਬ ਸਰਕਾਰ ਆ ਜਿਹੜੀ ਉਹ ਵੱਡੇ ਪੱਧਰ ਦੇ ਉੱਪਰ ਆਪਾਂ ਉਪਲਬਧੀ ਹੈ ਜਿਹੜੀ ਆਪਾਂ ਪੰਜਾਬ ਦੇ ਲੋਕਾਂ ਨੂੰ, ਚਾਹੇ ਉਹ ਕੋਈ ਜੌਬ ਕਰਨ ਵਾਲਾ ਹੈ, ਸਰਕਾਰੀ ਹੈ, ਤਾਂ ਉਹਨਾਂ ਲਈ ਵੀ ਇੱਕ ਵੱਡੇ ਜਿਹੜਾ ਕਹਿ ਸਕਦੇ ਹਾਂ ਅਹਿਮ ਫੈਸਲੇ ਨੇ ਪੰਜਾਬ ਸਰਕਾਰ ਵੱਲੋਂ ਜਿਹੜੇ ਨੇ ਉਹ ਲਏ ਗਏ ਨੇ। ਤੇ ਨਾਲੋਂ ਨਾਲ ਆਪਾਂ ਜ਼ਿਕਰ ਕਰਾਂਗੇ ਪੰਜਾਬ ਦੇ ਵਿੱਚ ਜਿੱਥੇ ਜੀ ਨਾਲੋਂ ਨਾਲ ਜੇ ਆਪਾਂ ਜ਼ਿਕਰ ਕਰਾਂਗੇ ਵੀ ਕੈਬਨਿਟ ਦੇ ਵਿੱਚ ਜਿਹੜੇ ਹੋਰ ਕਈ ਅਹਿਮ ਫੈਸਲੇ ਲਏ ਗਏ ਨੇ ਉਹ ਵੀ ਆਪਾਂ ਤੁਹਾਨੂੰ ਸੁਣਾ ਦਿੰਦੇ ਹਾਂ
MBBS ਦੇ ਬੱਚਿਆਂ ਨੂੰ, ਜਿਹੜੇ ਸਾਡੇ MD ਦੇ ਬੱਚਿਆਂ ਨੂੰ ਪੜ੍ਹਾਉਂਦੇ ਨੇਗੇ, ਉਹਨਾਂ ਦੀ ਉਮਰ ਜਿਹੜੀ ਆ, ਉਹਨਾਂ ਦੀ ਰਿਟਾਇਰਮੈਂਟ ਏਜ ਜਿਹੜੀ ਆ, ਉਹ 65 ਸੀਗੀ।
ਜੀ।
ਯਾਨੀ ਕਿ ਮੈਡੀਕਲ ਦੇ ਪ੍ਰੋਫੈਸਰ ਸਾਹਿਬਾਨ ਦੀ ਏਜ ਜਿਹੜੀ ਆ ਉਹ 62 ਸਾਲ ਸੀ। ਅੱਜ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਬਹੁਤ ਹੀ ਅਹਿਮ ਫੈਸਲਾ ਲਿਆ ਗਿਆ। ਅੱਜ ਉਹਨਾਂ ਦੀ ਉਮਰ ਜਿਹੜੀ ਆ ਵਧਾ ਕੇ 65 ਸਾਲ ਕੀਤੀ ਗਈ ਆ। ਅੱਜ ਤੋਂ ਬਾਅਦ ਪੰਜਾਬ ਦੇ ਜਿੰਨੇ ਵੀ ਮੈਡੀਕਲ ਕਾਲਜਾਂ ਦੇ ਪ੍ਰੋਫੈਸਰ ਸਾਹਿਬਾਨ ਹੋਣਗੇ, ਉਹਨਾਂ ਦੀ ਏਜ ਜਿਹੜੀ ਆ 65 ਤੋਂ ਵਧਾ ਕੇ 65 ਈਅਰ, ਯਾਨੀ ਕਿ 3 ਸਾਲ ਦਾ ਉਹਨਾਂ ਨੂੰ ਵਾਧਾ ਦਿੱਤਾ ਗਿਆ ਹੈਗਾ। ਸੋ ਇਹਦੇ ਨਾਲ ਮੈਂ ਸਮਝਦਾ ਸਾਡੇ ਮੈਡੀਕਲ ਸਟਾਫ ਦੇ ਅੰਦਰ ਜਿਹੜੇ ਪੋਸਟਾਂ ਦੀ ਘਾਟ ਸੀ ਉਹ ਵੀ ਪੂਰੀ ਹੋਊਗੀ, ਕਿਉਂਕਿ ਹੁਣ ਲਗਭਗ ਕਾਫੀ ਪੋਸਟਾਂ ਖਾਲੀ ਪਈਆਂ ਸੀਗੀਆਂ ਔਰ ਆਉਣ ਵਾਲੇ 3 ਸਾਲਾਂ 'ਚ ਲਗਭਗ 41 ਮੈਡੀਕਲ ਅਧਿਆਪਕ ਜਿਹੜੇ ਰਿਟਾਇਰਮੈਂਟ ਹੋਣ ਜਾ ਰਹੇ ਸੀਗੇ। ਸੋ ਉਹਨਾਂ ਦਾ ਵੀ ਸਾਨੂੰ ਬਹੁਤ ਵੱਡਾ ਫਾਇਦਾ ਮਿਲੂਗਾ, ਕਿਉਂਕਿ ਉਹਨਾਂ ਪ੍ਰੋਫੈਸਰ ਸਾਹਿਬਾਨ ਕੋਲੇ ਬਹੁਤ ਲੰਬਾ ਐਕਸਪੀਰੀਅੰਸ ਹੁੰਦਾਗਾ। ਸੁਧਾਰ ਟਰਸਟ, ਜਿਹੜੇ ਇੰਪਰੂਵਮੈਂਟ ਟਰਸਟ ਸੀਗੇ, ਜਿਹੜੇ ਇੰਪਰੂਵਮੈਂਟ ਟਰਸਟ ਸੀ ਪੰਜਾਬ ਦੇ ਅੰਦਰ, ਉਹਨਾਂ ਦੇ ਅੰਦਰ ਜਿਹੜੀ OTS scheme ਲਾਗੂ ਨਹੀਂ ਸੀਗੀ। ਹਾਲਾਂਕਿ ਗਮਾਡਾ ਦੇ ਅੰਦਰ, ਗਲਾਡਾ ਦੇ ਅੰਦਰ ਜਿਹੜੀ ਲਾਸਟ ਕੈਬਨਿਟ ਹੋਈ ਸੀ, ਉਹਦੇ ਅੰਦਰ ਅਸੀਂ OTS scheme ਲੈ ਕੇ ਆਏ ਸੀਗੇ। ਸੋ ਇਹ ਡਿਪਾਰਟਮੈਂਟ ਜਿਹੜੇ ਨੇ, ਖਾਸ ਕਰਕੇ ਜਿਹੜੇ ਪੰਜਾਬ ਦੇ ਇੰਪਰੂਵਮੈਂਟ ਟਰਸਟ ਸੀਗੇ, ਜਿਹੜੇ ਨਗਰ ਸੁਧਾਰ ਟਰਸਟ ਸੀਗੇ, ਉਹ ਰਹਿ ਗਏ ਸੀ। ਅੱਜ ਉਹਨਾਂ ਨੂੰ ਜਿਹੜੀ ਆ ਦੁਬਾਰਾ ਪ੍ਰਵਾਨਗੀ ਦਿੱਤੀ ਗਈ ਆ। ਉਹਨਾਂ ਦਾ ਪੀਨਲ ਇੰਟਰਸਟ ਜਿਹੜਾ ਗਾ, ਜਿਹੜਾ ਪੀਨਲ ਇੰਟਰਸਟ ਆ, ਉਹ ਮਾਫ ਕੀਤਾ ਗਿਆ। ਇਸੇ ਤਰ੍ਹਾਂ ਨਾਨ ਕੰਸਟਰਕਸ਼ਨ ਫੀਸ ਜਿਹੜੀ ਆ, ਉਹਦੇ ਅੰਦਰ ਵੀ ਜਿਹੜੀਆਂ ਪਲੰਟੀਆਂ ਲਾ ਕੇ ਜਿੰਨੇ ਪੈਸੇ ਬਣਦੇ ਸੀ, ਉਹਦੇ ਅੰਦਰ ਵੀ 50% ਦੀ ਛੋਟ ਦਿੱਤੀ ਗਈ ਆ, ਤਾਂ ਕਿ ਜਿਹੜੇ ਪਲਾਟ ਹੋਲਡਰ ਸੀਗੇ, ਉਹ ਕਾਫੀ ਕਿਸੇ ਦੀ ਕਿਸ਼ਤ ਟੁੱਟ ਗਈ, ਕਿਸੇ ਦੀ ਡੋਰ ਟੁੱਟ ਗਈ ਆ, ਜਾਂ ਕਿਸੇ ਨੇ ਕੰਸਟਰਕਸ਼ਨ ਫੀਸ ਜਮ੍ਹਾਂ ਨਾ ਕਰਾਉਣ ਕਰਕੇ ਅੱਧਾ ਘਰ ਬਣਿਆ ਜਾਂ ਨਹੀਂ ਬਣਾ ਸਕਿਆ, ਉਹਨਾਂ ਸਾਰਿਆਂ ਨੂੰ ਮੈਂ ਸਮਝਦਾ ਪੰਜਾਬ ਦੇ ਅੰਦਰ ਵੱਡੀ ਰਾਹਤ ਆ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ, ਅਰਵਿੰਦ ਕੇਜਰੀਵਾਲ ਜੀ ਨੇ ਲਿਆ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆ। ਉਹਦੇ ਅੰਦਰ ਅਸੀਂ ਰਿਜ਼ਰਵੇਸ਼ਨ ਜਿਹੜੀ ਆ ਉਹ 58 ਪੋਸਟਾਂ ਕੀਤੀਆਂ। ਪਰ ਲੇਕਿਨ ਕ੍ਰਾਈਟੇਰੀਆ ਕੀ ਸੀਗਾ ਉਹਦੇ ਅੰਦਰ? ਕ੍ਰਾਈਟੇਰੀਆ ਇਹ ਸੀਗਾ ਕਿ ਸੀਨੀਅਰ ਐਡਵੋਕੇਟ ਜਨਰਲ ਆ, ਉਹਦੇ ਲਈ ਇਨਕਮ ਜਿਹੜੀ ਆ 20 ਲੱਖ ਰੁਪਇਆ ਸਾਲਾਨਾ ਆਮਦਨ ਹੋਵੇ। ਐਡਵੋਕੇਟ ਜਨਰਲ ਦੇ ਲਈ, ਸੀਨੀਅਰ ਐਡਵੋਕੇਟ ਜਨਰਲ ਦੇ ਲਈ 20 ਲੱਖ ਰੁਪਇਆ ਸਾਲਾਨਾ ਆਮਦਨ ਹੋਵੇ। ਇਸੇ ਤਰੀਕੇ ਐਡੀਸ਼ਨਲ ਐਡਵੋਕੇਟ ਜਨਰਲ ਲਈ 15 ਲੱਖ ਰੁਪਇਆ ਹੋਵੇ, ਸੀਨੀਅਰ ਡਿਪਟੀ ਐਡਵੋਕੇਟ ਜਨਰਲ ਲਈ 10 ਲੱਖ ਰੁਪਇਆ, ਡਿਪਟੀ ਐਡਵੋਕੇਟ ਜਨਰਲ ਲਈ 7 ਲੱਖ ਰੁਪਇਆ, ਅਸਿਸਟੈਂਟ ਐਡਵੋਕੇਟ ਜਨਰਲ ਲਈ 3.5 ਲੱਖ ਰੁਪਇਆ, ਐਡਵੋਕੇਟ ਔਨ ਰਿਕਾਰਡ ਲਈ ਤਾਂ ਲੋਕ ਰੱਖਿਆ ਨਹੀਂ ਸੀ ਕੁਝ ਵੀ। ਇਹ ਜਿਹੜੀਆਂ ਸ਼ਰਤਾਂ ਸੀਗੀਆਂ, ਇਹ 2017 ਦੇ ਐਕਟ ਵਿੱਚ ਸੀਗੀਆਂ। ਜਦੋਂ ਅਸੀਂ ਦੇਖਿਆ, ਜਦੋਂ ਅਸੀਂ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ, ਤਾਂ ਉਹਨਾਂ 58 ਪੋਸਟਾਂ ਦੇ ਵਿੱਚੋਂ 15 ਪੋਸਟਾਂ ਖਾਲੀ ਰਹਿ ਗਈਆਂ। 15 ਪੋਸਟਾਂ ਖਾਲੀ ਰਹਿ ਗਈਆਂ ਤਾਂ ਦੇਖਿਆ ਕਿਉਂ ਖਾਲੀ ਰਹੀਆਂ ਨੇਗੀਆਂ। ਸੋ ਅਸੀਂ ਦੇਖਿਆ ਕਿ ਜਿਹੜਾ ਕ੍ਰਾਈਟੇਰੀਆ, ਜੋ ਇਨਕਮ ਟੈਕਸ ਦਾ ਕ੍ਰਾਈਟੇਰੀਆ 2017 ਦੇ ਐਕਟ ਕੀਤਾ ਗਿਆ ਸੀਗਾ, ਉਹਦੇ ਮੁਤਾਬਕ ਐਲੀਜੀਬਲ ਕੈਂਡੀਡੇਟ ਜਿਹੜੇ ਸੀ ਨਹੀਂ ਮਿਲੇ। ਸੋ ਇਹ ਅੱਜ ਬਹੁਤ ਵੱਡਾ ਫੈਸਲਾ ਹੋਇਆਗਾ। ਅੱਜ ਇਹ ਵੀ ਇਤਿਹਾਸਕ ਫੈਸਲਾ ਗਾ ਕਿ ਅੱਜ ਜਿੰਨੀ ਵੀ ਅਸੀਂ ਇਨਕਮ ਦੀ ਸ਼ਰਤ ਰੱਖੀ ਹੋਈ ਸੀਗੀ, ਖਾਸ ਕਰਕੇ ਜਿਹੜੇ ਜਨਰਲ ਵਰਗ ਦੇ ਲਈ, ਉਹਦੇ ਵਿੱਚ ਅਸੀਂ ਬਹੁਤ ਵੱਡੀ ਸੋਧ ਕੀਤੀ ਆ। ਅੱਜ ਤੋਂ ਬਾਅਦ ਜਿੰਨੇ ਵੀ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬਸ ਦੇ ਕੈਂਡੀਡੇਟ ਹੋਣਗੇ, ਉਹਨਾਂ ਦੀ ਇਨਕਮ ਟੈਕਸ ਜਿਹੜਾ ਉਹ ਅੱਧਾ ਹੋਊਗਾ।
ਖਬਰ ਨਹੀਂ ਕਰਨੀ। ਸੋ ਅੱਜ ਦੇ ਨਿਊਜ਼ bulletin ਦੇ ਵਿੱਚ, final news ਦੇ ਵਿੱਚ ਇੰਨਾ ਹੀ, ਤੇ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ Sanjha tv.